ਇਸ ਵੇਲੇ ਦੀ ਵੱਡੀ ਖਬਰ ਅਮਰੀਕਾ ਦੇ ਸੂਬੇ ਇਲੀਨੋਏ ਤੋਂ ਆ ਰਹੀ ਹੈ। ਇਲੀਨੋਏ ਦੇ ਵਿੱਚ ਅਮਰੀਕੀ ਬਜ਼ੁਰਗਾਂ ਦੇ ਨਾਲ ਕਥਿਤ ਤੌਰ ਤੇ ਧੋਖਾਧੜੀਆਂ ਕਰਨ ਵਾਲੇ ਗੁਜਰਾਤੀ ਨੂੰ ਹੁਣ ਬਾਰਾਂ ਸਾਲ ਅਮਰੀਕੀ ਜੇਲ੍ਹ ਦੇ ਵਿੱਚ ਕੱਟਣੇ ਪੈਣਗੇ। ਜੀ ਹਾਂ, ਤੁਸੀਂ ਠੀਕ ਸੁਣਿਆ, ਇਹ ਗੁਜਰਾਤ ਦਾ ਰਹਿਣ ਵਾਲਾ ਨੀਰਵ ਵੀ ਪਟੇਲ ਆ, ਜਿਹੜਾ ਅਮਰੀਕਾ ਦੇ ਵਿੱਚ ਗਲਤ ਤਰੀਕੇ ਨਾਲ ਦਾਖਲ ਹੋਇਆ ਸੀ। ਵੈਨਕੂਵਰ ਵਾਲੇ ਪਾਸਿਓਂ ਅਮਰੀਕੀ ਸਰਹੱਦ ਦੇ ਵਿੱਚ ਦਾਖਲ ਹੋ ਕੇ ਇਹ ਬੰਦਾ ਅਮਰੀਕਾ ਦੇ ਵਿੱਚ ਦੇਖ ਲਓ ਕਿਹੋ ਜਿਹੇ ਕਾਰੇ ਕਰਦਾ ਰਿਹਾ। ਨੀਰਵ ਵੀ ਪਟੇਲ ਚੁਤਾਲੀ ਸਾਲਾਂ ਦਾ ਤੇ ਉਸਨੇ ਅਮਰੀਕੀ ਬਜ਼ੁਰਗਾਂ ਦੇ ਨਾਲ ਠੱਗੀਆਂ ਮਾਰੀਆਂ, ਤਕਰੀਬਨ ਚਾਰ ਲੱਖ ਤੋਂ ਵੱਧ ਲੋ- ਡਾਲਰ ਦੀ ਰਕਮ ਦੀਆਂ ਠੱਗੀਆਂ ਮਾਰੀਆਂ। ਕਈ ਬਜ਼ੁਰਗਾਂ ਦਾ ਇਸ ਨੇ ਸੋਨਾ ਵੀ ਲੁੱਟਿਆ ਤੇ ਅਮਰੀਕਾ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਟਰੈਵਲ ਕਰਦਾ ਸੀਗਾ ਬਜ਼ੁਰਗਾਂ ਦੇ ਨਾਲ ਠੱਗੀਆਂ ਮਾਰਨ ਦੇ ਲਈ। ਅਸਲ ਦੇ ਵਿੱਚ ਇਹ ਨੀਰਵ ਪਟੇਲ ਉਹਨਾਂ ਨੂੰ ਕਾਲ ਕਰਦਾ ਸੀਗਾ ਤੇ ਕਾਲ ਕਰਕੇ ਉਹਨਾਂ ਨੂੰ ਕਹਿੰਦਾ ਸੀਗਾ ਕਿ ਤੁਹਾਡਾ ਜਿਹੜਾ Amazon ਦਾ ਅਕਾਊਂਟ ਆ ਉਹ ਬੰਦ ਹੋਇਆ ਪਿਆ, ਤੁਸੀਂ ਇਸ ਅਕਾਊਂਟ ਨੂੰ ਚਾਲੂ ਕਰਵਾਓ, ਤੇ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਫਾਈਨੈਂਸ਼ੀਅਲੀ ਤੌਰ ਤੇ ਠੱਗੀ ਮਾਰ ਲੈਂਦਾ ਸੀ। ਕਈ ਲੋਕਾਂ ਨੂੰ ਇਸ ਨੇ ਝਾਂਸੇ ਦੇ ਵਿੱਚ ਲਿਆ ਤੇ ਕਈ ਲੋਕਾਂ ਦਾ ਇਸ ਨੇ ਸੋਨਾ ਵੀ ਲੁੱਟਿਆ, ਪਰ ਬਾਅਦ ਦੇ ਵਿੱਚ ਅਦਾਲਤ ਦੇ ਵਿੱਚ ਕਹਿ ਰਿਹਾ ਸੀਗਾ ਕਿ ਮੈਨੂੰ ਪਤਾ ਨਹੀਂ ਸੀ ਕਿ ਇਹ ਏਡਾ ਵੱਡਾ ਕ੍ਰਾਈਮ ਹੈ। ਸੋ ਇਸ ਤਰੀਕੇ ਦੇ ਨਾਲ ਇਹਨੇ ਭੋਲਾ ਬਣ ਕੇ ਅਮਰੀਕੀ ਲੋਕਾਂ ਨੂੰ ਚਾਰ ਲੱਖ ਡਾਲਰ ਦਾ ਚੂਨਾ ਲਾਇਆ, ਪਰ ਹੁਣ ਬਾਰਾਂ ਸਾਲ ਅਮਰੀਕੀ ਜੇਲ੍ਹ ਦੇ ਵਿੱਚ ਗੁਜ਼ਾਰੂਗਾ। ਗੁਜਰਾਤੀ ਮੂਲ ਦਾ ਇਹ ਬੰਦਾ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਇਆ ਸੀ।